ਆ ਕੁੱਤੇ ਨੇ ਬੀਬੀ ਨੂੰ ਸੁੱਟ ਲਿਆ ਸਕੂਟਰੀ ਤੋਂ ਹੇਠਾਂ। ਤਸਵੀਰਾਂ ਤੁਸੀਂ ਵੇਖੋ ਕਿ ਕੁੱਤਾ ਜਿਵੇਂ ਸੁੱਤਾ ਪਿਆ, ਜਦੋਂ ਸਕੂਟਰੀ ਕੋਲ ਆਉਂਦੀ ਆ ਤਾਂ ਇਸ ਨੇ ਬਿਲਕੁਲ ਉਹ ਬੀਬੀ ਉੱਤੇ ਅਟੈਕ ਕਰ ਦੇਣਾ। ਔਰ ਸਕੂਟਰੀ ਤੇ ਦੋਨੋਂ ਪਰਿਵਾਰ ਆ ਰਹੇ ਸੀ ਔਰ ਜਿਵੇਂ ਹੀ ਕੁੱਤੇ ਨੇ ਵੇਖਿਆ ਕਿ ਸਕੂਟਰੀ ਕੋਲ ਆ ਗਈ ਆ, ਔਰ ਆਹ ਤਸਵੀਰਾਂ ਤੁਸੀਂ ਵੇਖੋ, ਇਹ ਆ ਉੱਠ ਗਿਆ ਜੀ, ਇਹ ਆ ਪੈ ਗਿਆ, ਤਾਂ ਉਸਨੇ ਬੀਬੀ ਨੂੰ ਹੇਠਾਂ ਸੁੱਟ ਦਿੱਤਾ ਔਰ ਬਾਕੀ ਕੁੱਤਿਆਂ ਨੇ ਵੀ ਆ ਕੇ ਇਸ ਦੇ ਉੱਤੇ ਅਟੈਕ ਕਰ ਦਿੱਤਾ। ਇਹ ਤਸਵੀਰਾਂ ਦੋਨੋਂ ਤਰਫ ਦੀਆਂ ਸਾਹਮਣੇ ਆ ਰਹੀਆਂ ਨੇ। ਤਾਂ ਬਹੁਤ ਸਾਰੇ ਇਹ ਕਹਿ ਰਹੇ ਆ ਕਿ ਜੇ ਪਾਲਤੂ ਹੈ ਇਹ ਕੁੱਤਾ ਜਿਹੜਾ ਹੈ ਹਮਾਰਾ ਹੈ। ਤੁਸੀਂ ਦੱਸੋ ਹੁਣ ਕਿ ਇਹ ਕੁੱਤਾ ਜੋ ਆਵਾਰਾ ਆ, ਇਹ ਹਮਾਰੇ ਵਾਲੇ ਕਿੱਥੇ ਗਏ? ਇਹ ਕਿੱਥੇ ਮਰ ਗਏ ਹੁਣ ਆਵਾਜ਼ ਦੇਣ ਵਾਲੇ? ਹੁਣ ਇਹ ਬੀਬੀ ਦੇ ਬਹੁਤ ਸਾਰੇ ਟੱਕ ਲਾ ਦਿੱਤੇ ਆ ਕੁੱਤਿਆਂ ਨੇ, ਤਾਂ ਇਹ ਬੀਬੀ ਹੇਠਾਂ ਡਿੱਗ ਪਈ ਆ। ਤਾਂ ਦੱਸ ਦਈਏ ਕਿ ਚੰਡੀਗੜ੍ਹ ਬਵੰਜਾ ਸੈਕਟਰ ਡੀ ਦੀਆਂ ਤਸਵੀਰਾਂ ਨੇ ਔਰ ਇਹ ਕੈਮਰੇ ਦੀਆਂ ਤਸਵੀਰਾਂ ਨੇ, ਜਿਸ ਨੂੰ ਬਿਲਕੁਲ ਹੀ ਝੁਠਲਾਇਆ ਨਹੀਂ ਜਾ ਸਕਦਾ ਕਿ ਪੱਕੇ ਕੈਮਰੇ ਲੱਗੇ ਹੋਏ ਨੇ ਔਰ ਉਸ ਦੇ ਵਿੱਚ ਇਹ ਤਸਵੀਰਾਂ ਆਈਆਂ। ਤਾਂ ਕਹਿ ਦਿੰਦੇ ਆ ਨਹੀਂ ਜੀ, ਇਹ ਡੋਗੀ ਜੋ ਹੈ ਇਹ ਰੋਟੀ ਲੱਭਦੇ ਆ, ਇਹਨਾਂ ਨੂੰ ਰੋਟੀ ਪਾਓ ਤਾਂ ਇਹ ਕੁਝ ਨਹੀਂ ਕਹਿੰਦੇ, ਜੇ ਤੁਸੀਂ ਇਸ ਦੇ ਨਾਲ ਕੋਈ ਪੰਗਾ ਛੇੜਛਾੜ ਕਰਦੇ ਹੋ ਤਾਂ ਇਹ ਪੈਂਦੇ ਆ। ਹੁਣ ਤੁਸੀਂ ਦੱਸੋ ਕਿ ਇਹ ਇੱਥੇ ਛੇੜਛਾੜ ਦਾ ਕਿਹੜਾ ਮਾਮਲਾ ਸਾਹਮਣੇ ਆ ਗਿਆ ਕਿ ਕੁੱਤੇ ਨਾਲ ਪਹਿਲੇ ਛੇੜਛਾੜ ਕੀਤੀ ਗਈ ਆ ਤਾਂ ਫਿਰ ਇਹ ਕੁੱਤੇ ਨੇ ਅਟੈਕ ਕੀਤਾ? ਕੋਈ ਵੀ ਕਿਸੇ ਤਰ੍ਹਾਂ ਦੀ ਛੇੜਛਾੜ ਨਹੀਂ ਕੀਤੀ ਗਈ, ਫਿਰ ਸਿਰਫ ਪਰਿਵਾਰ ਸਕੂਟਰੀ ਉੱਤੇ ਆ ਰਿਹਾ ਸੀ ਤੇ ਕੁੱਤਾ ਇੱਕਦਮ ਉੱਠ ਕੇ ਪੈ ਗਿਆ, ਤਾਂ ਉਸ ਬੀਬੀ ਦੇ ਬਹੁਤ ਸਾਰੇ ਦੰਦ ਲਗਾ ਦਿੱਤੇ, ਜੋ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਪੂਰੀ ਖਬਰ ਪਹੁੰਚੀ ਆ ਔਰ ਕਹਿ ਰਹੇ ਆ ਕਿ ਬੀਬੀ ਨੂੰ ਹਸਪੀਟਲ ਪਹੁੰਚਾਇਆ ਗਿਆ। ਸੈਕਟਰ ਬਵੰਜਾ ਡੀ ਦੀਆਂ ਤਸਵੀਰਾਂ। ਤਾਂ ਚੰਡੀਗੜ੍ਹ ਦੇ ਵਿੱਚ ਬਹੁਤ ਸਾਰੇ ਪ੍ਰਦਰਸ਼ਨਕਾਰੀਆਂ ਨੇ ਪਿਛਲੇ ਦਿਨੀ ਕਿਹਾ ਸੀ ਕਿ ਜੋ ਆਵਾਰਾ ਹੈ ਉਹ ਹਮਾਰਾ ਹੈ। ਤਾਂ ਹੁਣ ਉਹ ਆਵਾਰਾ ਵਾਲਿਆਂ ਉੱਤੇ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਆ ਕਿ ਬਹੁਤ ਸਾਰੀਆਂ ਕੁੜੀਆਂ ਅਸੀਂ ਵੇਖਿਆ ਕਿ ਚੰਡੀਗੜ੍ਹ ਦੇ ਵਿੱਚ ਆਪਣੇ ਘਰਾਂ ਤੋਂ ਬ੍ਰੈਡ ਰੋਟੀਆਂ ਲੈ ਕੇ ਆਉਂਦੇ ਆ, ਤਾਂ ਦੂਸਰੇ ਦੇ ਗੇਟ ਦੇ ਅੱਗੇ, ਦੂਸਰੇ ਦੀਆਂ ਇਮਾਰਤਾਂ ਦੇ ਅੱਗੇ, ਤਾਂ ਦੂਸਰੇ ਦੇ ਇਲਾਕੇ ਵਿੱਚ ਆ ਕੇ ਕੁੱਤਿਆਂ ਨੂੰ ਦੁੱਧ, ਬ੍ਰੈਡ ਤੇ ਆਈਸਕ੍ਰੀਮਾਂ ਖਵਾਉਂਦੇ ਆ। ਤੇ ਜਦੋਂ ਕੁੱਤਿਆਂ ਦੇ ਨਾਲ ਕੋਈ ਹਾਦਸਾ ਵਾਪਰਦਾ, ਫਿਰ ਇਹ ਕੁੱਤਿਆਂ ਦੇ ਡੌਗ ਲਵਰ ਜਿਹੜੇ ਆ ਇਹ ਲੱਭਦੇ ਹੀ ਨਹੀਂ ਵੀ ਕਿੱਥੇ ਚਲੇ ਗਏ। ਹੁਣ ਉਹ ਡੌਗ ਲਵਰਾਂ ਉੱਤੇ ਜਿਹੜੇ ਜਿਹੜੇ ਰੋਟੀਆਂ ਪਾਉਂਦੇ ਆ, ਉਹਨਾਂ ਉੱਤੇ ਕਾਰਵਾਈਆਂ ਹੋਣੀਆਂ ਚਾਹੀਦੀਆਂ, ਉਹਨਾਂ ਦੇ ਉੱਤੇ ਪੂਰੀਆਂ ਦਰਖਾਸਤਾਂ ਹੋਣੀਆਂ ਚਾਹੀਦੀਆਂ। ਔਰ ਅਸੀਂ ਇਹ ਪਹਿਲਾਂ ਵੀ ਤੁਹਾਨੂੰ ਕਲੀਅਰ ਕੀਤਾ ਸੀ, ਤਾਂ ਫਿਰ ਕਰ ਦਈਏ ਕਿ ਇਹਨਾਂ ਉੱਤੇ ਬਣਦੀਆਂ ਧਾਰਾਵਾਂ ਤਹਿਤ ਕਾਰਵਾਈਆਂ ਕਰਵਾਉਣ ਵਾਸਤੇ ਆਪਣੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਗਾਤਾਰ ਵੀਡੀਓ ਵਾਇਰਲ ਵੀ ਕਰਾਂਗੇ ਔਰ ਵੀਡੀਓ ਚਲਾਵਾਂਗੇ ਵੀ ਔਰ ਬਿਲਕੁਲ ਚਿਹਰੇ ਨਕਾਬ ਕਰਾਂਗੇ ਕਿ ਪਰਦੇ ਪਿੱਛੇ ਆ ਕੇ ਅਦਰ ਲੋਕਾਂ ਦੇ ਘਰਾਂ ਦੇ ਅੱਗੇ, ਪਾਰਕਿੰਗਾਂ ਦੇ ਅੱਗੇ ਬਿਲਕੁਲ ਉੱਥੇ ਆ ਕੇ ਰੋਟੀ ਪਾਈ ਜਾਂਦੀ ਆ, ਬ੍ਰੈਡ ਪਾਈ ਜਾਂਦੇ ਆ। ਔਰ ਇਹ ਲੋਕ ਸ਼ੈਤਾਨ ਟਾਈਪ ਲੋਕ ਨੇ, ਜਦ ਕਿ ਪਤਾ ਹੈ ਕਿ ਆਵਾਰਾ ਕੁੱਤੇ ਜੋ ਆ ਉਹ ਨੁਕਸਾਨਦੇਹ ਆ, ਤਾਂ ਫਿਰ ਇਹ ਸ਼ਰਾਰਤੀ ਲੋਕ ਨੇ, ਇਹ ਸ਼ੈਤਾਨ ਲੋਕ ਨੇ ਔਰ ਤਮਾਸ਼ਗੀਰ ਲੋਕ ਨੇ। ਇਹ ਤਮਾਸ਼ਾ ਵੇਖਦੇ ਆ ਔਰ ਬਿਲਕੁਲ ਪਰਚੇ ਜਿਹੜੇ ਆ ਇਹਨਾਂ ਉੱਤੇ ਹੋਣੇ ਚਾਹੀਦੇ ਆ, ਬਣਦੀਆਂ ਧਾਰਾਵਾਂ ਤਹਿਤ ਕਾਰਵਾਈਆਂ ਹੋਣੀਆਂ ਚਾਹੀਦੀਆਂ। ਤੁਸੀਂ ਇਸ ਵੀਡੀਓ ਨੂੰ ਕਿਵੇਂ ਵੇਖਦੇ ਹੋ, ਇਸ ਦੇ ਬਾਰੇ ਕਮੈਂਟ ਕਰ ਦਿਓ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।